ਮਨੇ ਮੁੱਲ ਕਰਨਾ ਪਊ ਤੇਰਾ ਧਾਣਾ ਹਨਾ।
ਮੁੱਲ ਤਾਂ 12,000 ਕਰ।
ਜਾਇਜ਼ ਕਰ।
ਜੈ ਤੂੰ ਦੱਸ ਦੇ।
ਜਿੰਨਾ ਮਾਲ ਉਹਨਾਂ ਦੇ ਦੇ।
ਜਾਇਜ਼ ਕਰੇ ਹਾਂ।
ਫਿਰ ਨਾਲੇ ਮੈਂ ਤੁਹਾਨੂੰ ਆਖਿਆ ਤੁਸੀਂ ਇਹ ਦੱਸ ਦਿਓ ਭਾਈ, ਜਿਹੜਾ ਕੁਝ ਹੈਗਾ ਫੜੋ ਰੱਸੀ।
ਅਸੀਂ ਤਾਂ ਕਹਿੰਦੇ 5500 ਦੇ।
ਹੋਰ ਜੀ ਮਹਾਰਾਜ ਜੀ,
ਕਿ ਨਹੀਂ ਬਾਈ?
ਕਿਵੇਂ ਚੁੱਪ ਕਰਕੇ ਹੀ ਖੜ ਗਏ ਜੀ?
ਹੋਰ ਕਿੰਨੇ ਦਾ? ਹਾਂ ਨਾ ਦੱਸ।
ਨਹੀਂ, ਬੜਾ ਥੱਲੇ ਫਿਰਦਾ ਹੈ।
ਓਏ ਹਾਂ ਨਾ ਮੁਕਾ ਦੇ।
10,000 ਦਾ।
ਜਾਂ ਪੂਰੇ 6 ਦਾ ਵੇਚਤਾ।
ਉਹ ਨਹੀਂ ਫਿਰਦਾ।
ਓ ਛੱਡ ਪਰੇ।
ਉਹ ਵਾਹ ਮਾਂ ਦੇ ਪੁੱਤਾ।
ਅੰਬੀ ਜਾਂਦਾ ਬੱਕਰਾ ਯਾਰ।
ਓਏ ਇਹਨੂੰ ਕਿਆ ਬਿੰਦੇ ਬਿੰਦੇ ਘੁੱਟੀ ਜਾਂਦੇ, ਇਹਦੇ 'ਚ ਕੀ ਬਦਾਮ ਰੱਖੇ ਆ?
ਇੱਥੋਂ ਹੀ ਵਧਣੇ ਆ ਪੈਸੇ।
ਚੱਲ ਗਿਆ ਉਹ ਅੱਖਾਂ ਨਹੀਂ ਕੰਮ ਕਰਦੀਆਂ।
ਹਾਂ ਨਾ ਕਰੇ, ਹਾਂ ਨਾ।
ਮੈਂ ਤਾਂ ਕਹਿ ਤਾ, ਤੂੰ ਕਹਿਣਾ।
ਜਾਂ ਵੇਚਤਾ ਪਰ ਛੱਡ ਦੇ।
ਦੱਸ ਦੇ।
ਇੱਕ ਹੀ ਗੱਲ ਕਹੂੰਗਾ, ਹਾਂ ਨਾ ਯਾਰ।
ਹਾਂ ਦੱਸ।
ਕਰਦੇ ਆ ਬਾਈ। ਜਾਇਜ਼ ਕਰੂੰ, ਗਲਤ ਨਹੀਂ ਮਕਾਉਂਦਾ। ਜਿੰਨੇ ਦਾ ਵਜਨ ਪੂਰੇ ਦੇ ਦੇ ਦਿੰਦੇ। ਸੱਤ ਦਾ ਲੈ ਲਾ, ਵਜਨ ਬਹੁਤ ਮੋਟਾ ਹੈ, ਭਾਰੀ ਬਹੁਤ ਆ, ਵਜਨ ਵਾਲਾ ਹੈ।
ਇੱਥੇ ਹੀ ਰਹਿ ਹੈ, ਉਰੇ ਨੂੰ ਨਾ, ਇੱਧਰ ਨੂੰ ਜਾ, ਮੈਨੂੰ ਪਰੇ ਨੂੰ ਹੋ ਜਾ ਹੋਰ ਮਾੜਾ ਜਾ।
ਸੱਤ ਦਾ ਦੇ ਦੇ, ਕੋਈ ਮਾੜਾ ਨਹੀਂ।
ਬੱਕਰਾ ਦਾ ਤੇਰਾ ਵੇਚ ਦਿਆਂਗੇ ਜੇ ਵੇਚੇਗਾ ਤਾਂ।
ਕਰਤਾ ਯਾਰ, ਜਾਂ ਨਾ ਵੇਚਤਾ ਯਾਰ, ਛੱਡ ਪਰੇ। ਓ ਛੱਡ ਦੇ ਰੱਸਾ ਹੁਣ।
ਦੱਸੋ ਜੀ ਕਿਵੇਂ ਵੇਚਦਾ, ਕਿਵੇਂ ਦੱਸ ਦਿਓ ਜੀ।
ਵੇਚ ਆਇਆ ਬਾਈ, ਆ ਚੰਗਾ ਲੱਗਾ ਰੱਖ ਲਈ। ਭਰਾਵਾ ਗੱਲ ਸੁਣ ਲੈ ਯਾਰ, ਤੇਰਾ ਬੱਕਰਾ ਫੜਾ 7000 ਦਾ ਵੇਚਤਾ ਬਾਈ।
ਲੈ ਨਹੀਂ ਵੀਰੇ, ਉਹ ਨਹੀਂ, ਉਹ ਨਹੀਂ ਭਰਾਵਾ, ਮੈਨੂੰ ਨਹੀਂ ਪਤਾ ਯਾਰ ਤੂੰ ਕੋਈ ਗੱਲ ਨਹੀਂ, ਮੈਂ ਵਜਨ ਨਹੀਂ ਵੇਚਣਾ ਇਹਦਾ।
ਜਾ ਦੇ ਪੈਸੇ ਓਏ। ਓਏ ਭਰਾ ਵੱਡਾ ਸਾਡਾ ਮਾਰੀ ਜਾਂਦਾ ਹੁਣ ਖੁਸ਼ ਹੋ ਗਏ। ਜਾ ਕਰਤਾ।
ਬੱਕਰਾ ਇਹਦਾ ਨਹੀਂ, ਬੱਕਰਾ ਉਹਦਾ ਹੈ।
ਚੱਲ ਕੋਈ ਵੇਚ ਲਾਂਗੇ, ਕੋਈ ਨਹੀਂ, ਵੇਚਣ ਨੂੰ ਇਹ ਖੜੇ ਆ।
ਤੈਨੂੰ ਮੈਂ ਦੱਸ ਦਿੰਦਾ। ਹਾਂ, ਉਹ ਗਾਂਹ ਨੂੰ ਹੁੰਦਾ ਹੈ।
ਪੂਰੇ ਪੈਸੇ ਲਾਤੇ ਪਤੰਦਰਾ, ਅਸੀਂ ਤਾਂ ਬਾਈ ਨਹੀਂ ਲੱਗੇ ਪੂਰੇ, ਮੈਨੂੰ ਪਤਾ।
ਚਿੱਟੇ ਚਿੱਟੇ ਸਾਫੇ ਵਾਲਾ। ਹਾਂ ਇਹ ਨਹੀਂ ਲੱਗਦਾ।
ਵਜਨ ਦੀ ਕਰਕੇ ਨਹੀਂ ਵੀਰੇ ਲੈ ਚੱਲੇ ਸੀ,
ਨਹਿਰੂ ਮੰਨ ਜਾ, ਆਖੇ ਲੱਗ ਜਾ।
ਆਖੇ ਲੱਗ ਜਾਈਦਾ ਨਹਿਰੂ। ਯਾਰ ਲੱਗਣ ਵਾਲੇ ਥਾਂ ਵੇਖ ਲਓ ਤੁਸੀਂ ਆਪ ਹੀ ਬੱਚਾ ਵੇਖ ਲਓ।
ਵਜਨ ਦੀ ਕਰਕੇ ਨਹੀਂ ਲੈ ਚੱਲੇ ਸੀ ਬਾਈ।
ਲਿਖਾਈ ਕਰਾ ਲਾਂਗੇ, ਐਵੇਂ ਅੜੀ ਜਾਂਦਾ ਮਾਰੀ ਜਾਂਦਾ, ਹੋਰ ਕੀ ਆ।
ਉਹ ਮੈਂ ਕਰਾ ਦੂੰ ਲਿਖਾਈ ਤਾਂ।
ਹੋਰ ਕਰੀ ਯਾਰ ਸਾਈ। ਕਿੱਧਰ ਗਿਆ ਸਾਈ? ਕਿੰਨ ਵਿਨਰ ਕਰੀ ਯਾਰ। ਓ ਨਹੀਂ ਕਰਦਾ ਯਾਰ, ਓਏ ਕਰ ਤਸੀ ਤੂੰ।
75 ਦੇ ਲਿਖਾਈ ਉਹਨੂੰ ਪਾ ਦੇ, ਬਾਅਦ ਨਿਬੇੜ ਕੰਮ ਹੋਇਆ।
ਓਰੇ ਲਿਆ ਸਾਈ ਕੱਢ।
ਇਹ ਦਿੱਤਾ ਨਹੀਂਗਾ।
ਉਹ ਕੋਈ ਨਹੀਂ, ਦੇ ਦਿਆਂਗੇ ਯਾਰ ਬਾਈ, ਫਿਰ ਇਹਦਾ ਇਹ ਨਾ ਵਿਕੂ ਫਿਰ ਵੇਚਾਂਗੇ ਕੀ।
ਓਰੇ ਓ ਨਹੀਂ ਕੁਛ ਕਰਦਾ ਤੂੰ, ਸਾਈ ਤਾਂ ਕੱਢ ਦੇ।
ਕੋਈ ਨਹੀਂ, ਭੱਜ ਗਿਆ ਤਾਂ ਭੱਜ ਗਿਆ ਯਾਰ, ਕੋਈ
ਪੁੱਛ ਲਾ 500 ਨਾ ਵੇਖੀ ਜਾਓ।
ਲਓ ਬਈ
ਆ ਕੀ ਪਾਠਾ
ਮੋਟਾ ਬਹੁਤ ਗਰਗਲਿਆ ਪਿਆ।
7000 ਲਾਤਾ।
ਨੇ
ਲਿਖਾਈ ਵੀ ਪਾਤੀ ਸੀ ਬਾਈ ਜੱਗੀ।
ਹਾਂ ਬਾਈ ਲਿਖਾਈ ਕਰਾ ਦੇ।
7200 ਦਾ ਪੈਂਦਾ ਸੀ।
ਹਾਂ 72
ਕੱਲਾ ਪੈਂਦਾ। ਆ ਛੱਡੀ ਥੱਲੇ, ਛੱਡ ਥੱਲੇ।
ਸੋਹਣੀ ਹੈ ਪੱਠ।
ਬਣਾਉਣੀ ਆ,
ਹਾਂ ਹੁਣ ਬਣਦਾ ਮੂਡ ਬਾਈ।
ਕਿੰਨਾ ਦੇਵਾਂ, ਕਿੰਨਾ ਦੇਵਾਂ?
ਲੈ ਲਾ ਕੰਮ। ਹੂੰ ਉਹ 7200 ਬਾਈ ਲਿਖਾਈ ਬਾਈ ਕਰਾਊਗਾ।
ਕਿੰਨੇ ਦਾ ਕਰਤਾ?
ਲਿਆ ਲਿਆ ਸਾਈ।
ਮਿਹਣੇ ਹੀ ਮਾਰੀ ਜਾਂਦਾ ਮੈਂ ਫੋਨ ਉੱਤੇ ਚੜੀ।
ਆ ਗੱਲ ਠੀਕ ਹੈ, ਮੁੜ ਕੇ ਫੇਰ ਉਹਨੇ ਰਿਸ਼ਕ ਜਾਣਾ ਸੀ, ਫਿਰ ਆਥਣ ਤਾਂ ਹੀ ਫੇਰ ਰਿਸ਼ਕ।
ਚੱਲ ਉਹ ਰਿਸਕ ਜਾਂਦਾ, ਰਿਸਕ ਰਿਸਕ ਨਾਲ ਕੋਈ ਤਾਂ
ਨਹੀਂ ਨਹੀਂ, ਪੈਸੇ
ਪੈਸੇ ਦਿਓ, ਲਿਆ ਲਗਣਾ ਦੇ ਲਿਖਾਵੇ ਮੈਂ ਉਹ ਇਹਦੇ ਚ ਗਿਣਾ ਦੇ,
ਤੇ ਉਹੀ ਪਿਆ।
ਫੁੱਲ ਵਟੇ ਗਏ, ਫਿਰ ਗਾ ਵੱਟ ਕੇ ਪਰੇ ਮਾਰੋ।
ਲਿਖਾ ਮੈਂ ਦੇਊਂ ਘਰੇ ਆ ਜਾਓ।
ਫਿਰ ਜ਼ਰੂਰੀ ਸਿੱਖੂ ਬੰਦੇ ਕੋਲੇ ਨਾ ਚੀਜ਼ ਵਿਕੀ ਤਾਂ ਫਿਰ ਵਿਕੂ ਕਿਤੋਂ, ਕਿ ਨਹੀਂ ਬਾਈ?
ਹੋਰ ਪੱਕਾ ਰੇਟ ਹੁੰਦਾ ਫਿਰ ਗਲਤ ਕਿਉਂ ਲਾਈ?
ਉਹ ਨੇੜੇ ਹੀ ਹੁੰਦਾ ਸੀ, ਉਹਨਾਂ ਨੂੰ ਪਤਾ ਲੱਗ ਗਿਆ ਪੂਰੇ ਪੈਸੇ ਪਤਾ ਲੱਗ ਜਾਂਦਾ ਬੰਦੇ ਦੇ ਪੈਰ ਤਿੜਕਣ ਲੱਗ ਜਾਂਦੇ।
ਐ ਫੜਾਦਾ ਨਾ ਵੀ ਪੱਕੇ ਬੰਦੇ ਦਾ ਐ ਸੌਖਾ ਰੱਸਾ ਫੜਾਦਾ, ਲੈ ਜਾ।
ਆਪਾਂ ਨੂੰ ਦਿਖੀ ਜਾਂਦਾ ਜੀ। ਮੈਂ ਤਾਂ ਕਹਿੰਦਾ ਇੱਥੇ ਉੱਤੇ ਹੁੰਦਾ ਹੀ, ਮੈਂ ਉਧਰ 75 ਲਿਖਾਈ ਉਧਰ ਪਾ ਨਹੀਂ, ਇੱਥੇ ਹੁੰਦਾ ਹੀ, ਉੱਥੇ ਹੀ ਹੁੰਦਾ।
ਉਹ ਬਾਈ ਇੱਥੇ ਨੇੜੇ ਆ ਕੇ ਗਣਾ, ਇੱਧਰ ਲੈ ਜਾ, ਪਰੇ ਨੂੰ ਲੈ ਜਾ ਬਾਈ ਮਾੜਾ ਜਾ। ਸਹੀ ਗੱਲ ਆ। ਲਓ ਵੀ ਸੌਦਾ ਚੜ ਗਿਆ ਸਿਰੇ।
ਵੇਖੀ ਭਾਵੇਂ ਘਿਓ। ਓਏ ਭੋਮੇ, ਭਾਵੇਂ ਤੇਲ ਵੀ ਨਾ ਪਾਈ, ਇੰਨੀ ਚਰਬੀ ਨਿਕਲੀ।
ਹਾਂ ਸਹੀ ਆ, ਆਪਦੇ ਚਰਬੀ ਜੀ ਬਣੂ।
ਹਾਂ, ਕੱਲਾ ਨੂਨ ਪਾ ਦੀ ਬਸ।
ਹਾਂ
ਸੌਦੇ ਆਪਣੇ ਹੋਏ ਆ ਦੋਵੇਂ ਮੇਰੇ ਖਿਆਲ
ਲਓ ਵੀ ਗਣਾਈ ਜਾਂਦੇ ਆ ਪੈਸੇ। ਆ ਬੱਕਰੇ ਦਾ ਸੌਦਾ ਹੋਇਆ 7200 ਰੁਪਏ 'ਚ ਹੋਇਆ, ਲਿਖਾਈ ਸੰਧਵਾਂ ਵਾਲਿਆਂ ਨੇ ਕਰਾਉਣੀ ਆ।
ਬਹੁਤ ਹੋਣਗੇ ਤੇ 1000 ਸੌਦੇ ਕਰਾਨਾ 100 100 ਮੈਂ ਰੋਜ਼ ਡੇਲੀ ਦਾ।
ਤੇ ਬਾਈ ਨਹਿਰੂ ਲੈ ਕੇ ਆਇਆ ਸੀ ਚੁੱਗੇ ਤੋਂ,
ਉਰੇ ਹੋ ਜਾ ਬਾਈ ਨੇੜੇ ਯਾਰ ਮਾੜਾ ਜਿਹਾ ਫੋਟੋ ਆ।
ਉਧਰ ਵੀਡੀਓ ਬਣੀ ਜਾਂਦੀ ਹੈ।
ਬਠਿੰਡੇ ਜ਼ਿਲ੍ਹੇ 'ਚ ਪਿੰਡ ਆ ਚੁੱਗਾ।
ਹਾਂ, ਕੈਮਰਾ ਚੱਲੀ ਜਾਂਦਾ ਉਹਨਾਂ ਦਾ।
ਨਹੀਂ ਨਹੀਂ, ਠੀਕ ਹੈ, ਠੀਕ ਹੈ ਯਾਰ।
ਤੇ 5 ਮਿੰਟਾਂ 'ਚ ਬਾਈ ਨੇ ਬੱਕਰਾ ਵੇਚਤਾ,
ਫੜ ਲਾ ਬਾਈ, ਤੈ ਫੜ ਲਾ।
ਠੀਕ ਹੈ ਯਾਰ, ਪੈਸੇ ਵੀ ਫੁੱਲ ਲਾਏ ਆ ਯਾਰ, ਕੋਈ
ਛੇਵਾਂ ਮਿੰਟ ਨਹੀਂ ਲੱਗਣ ਦਿੱਤਾ।
ਐਸੇ ਪੂਰੇ ਲਾਏ।
ਘੱਟ ਨਹੀਂ ਲਾਏ ਯਾਰ ਪੈਸੇ ਯਾਰ।
ਹੁੰਦਾ ਯਾਰ ਧੱਕਾ ਮੁੱਕੀ ਵਾਲਾ ਕੰਮ
ਲਿਜਾਣ ਵਾਲਾ ਘਰੇ ਰੱਖਣ ਵਾਲਾ ਨਹੀਂ ਲਾਉਂਦਾ ਪੈਸੇ।
ਨਹੀਂ ਫਿਰ ਐਵੇਂ ਰੇਟ ਦਾ ਲੈ ਲਈ ਜਾਂਦੇ।
ਸਹੀ ਆ ਬਾਈ, ਸਹੀ ਆ।
ਹੈਂ?
ਕੋਈ ਚੱਕਰ ਨਹੀਂ,
ਐਦੂ ਬਾਅਦ
ਆ 7 ਹੋ ਗਿਆ।
ਉਹ ਕਰ ਦਨੇ ਪੂਰੇ ਕਰ ਦੇ ਕੇ ਜਾਵਾਂਗੇ
ਹੁਣ ਤਿਲਕ ਗਏ ਸੀ ਤੁਸੀਂ, ਜੇ
ਕੋਈ ਨਹੀਂ ਯਾਰ,
ਆਪਾਂ।
ਹੁਣ ਖਵੰਜ ਜਾਂਦੇ ਨਾ
ਕਾਲ ਕੀ ਹੈ ਤੈਨੂੰ?
ਐ ਨਹੀਂ ਹੋਏ, ਮੈਂ ਕਿਹਾ ਉਹ ਕਿਵੇਂ ਐ ਪਾਈ ਜਾਂਦਾ, ਮੈਂ ਕਿਹਾ 7 ਹੋ ਗਿਆ ਹੋਊਗਾ ਇਹ।
ਹੋ ਗਿਆ ਸੀ ਕੰਮ ਖਰਾਬ।
ਨਹੀਂ ਨਹੀਂ, ਉਹ ਬਸ
ਕਾਲਾ ਵਾਲਾ ਯਾਰ ਬਦਲਾਲ ਤਾਂ ਹੈਗਾ ਨਾ, ਠੀਕ
2
ਹੌਲੀ ਕਰ ਜਾਂਦਾ
ਘੜੀ ਤੇ ਅਸਰ ਹੋ ਜਮਾਉਂਦਾ ਹੈ।
3 4 5 6 7 8 9 10।
ਇਸੇ ਤਰ੍ਹਾਂ ਦੋਸਤੋ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਅਗਲੀ ਵੀਡੀਓ ਵੀ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ।
ਆ 5 ਹੀ
ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ
5000,
1 2 3 4 5
ਜ਼ਰੂਰ ਕਰ ਦਿਆ ਕਰੋ ਮੇਰੇ ਵੀਰ। ਤੇ ਜਿਹੜੇ ਵੀਰਾਂ ਨੇ ਚੈਨਲਾਂ ਨੂੰ ਸਬਸਕ੍ਰਾਈਬ ਨਹੀਂ ਕੀਤਾ, ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ, ਉਹ ਮੇਰੇ ਵੀਰ ਫੇਸਬੁੱਕ
7 8 9 10। 200 ਯਾਰ।
7000 ਹੋ ਗਿਆ।
200 ਹੋਰ ਕੱਢ,
ਪੇਜ ਨੂੰ ਵੀ ਫੋਲੋ ਕਰ ਲਿਆ ਕਰੋ ਤੇ ਚੈਨਲ
ਕਿੰਨਾ ਹੋ ਗਿਆ ਇਹ?
200 ਹੋਰ ਦੇ,
ਨੂੰ ਸਬਸਕ੍ਰਾਈਬ ਕਰਿਆ ਕਰੋ।
ਨਹੀਂ, ਇਹ ਕਿੰਨਾ ਹੈ?
5000 ਹੋ ਗਿਆ।
ਇਹ 5000 ਪੂਰਾ ਹੈ?
ਤੇ ਵਿਖਾਉਣੇ ਆ ਦੋਸਤੋ ਤੁਹਾਨੂੰ ਅਗਲੀ ਵੀਡੀਓ
2000 ਫੇਰ ਦੇਣਾ ਕੰਜਰਾ, 200 ਹੋਰ
ਹਾਂ, ਲਿਖਾਈ ਤੁਸੀਂ ਦੇਣੀ ਹੈ।
ਜਲਦੀ।
ਆ ਫੜ।
ਮੈਂ ਉਹਨੂੰ 7 ਦੇਣਾ ਪੂਰਾ
7
ਹੋ ਗਏ ਬਾਈ ਪੈਸੇ
ਹੋ ਗਏ।
ਹੋ ਗਏ ਬਾਈ।
ਇੱਕ ਮਿੰਟ,
3 4 5
1 2 3 4 5 6 7 8 9 ਤੇ 10।
7000 ਹੋ ਗਏ।
7000 ਰੁਪਇਆ।
ਹਾਂ ਲੈ,
ਮਸ਼ੀਨ ਨਹੀਂ ਜਦੋਂ ਖੁੰਝੇ ਤੇ ਆ ਜਾਂਦੀ ਤਾਂ ਹੌਲੀ ਹੋ ਜਾਂਦੀ, ਉਵੇਂ ਗਿਣਨ ਹੋ
7200 ਗਿਣ ਲਾ ਬਈ ਆਪਦਾ।
ਹਾਂ
ਨਹੀਂ ਨਹੀਂ ਯਾਰ, ਉਹਦਾ ਗੱਲ ਠੀਕ ਹੈ,
ਕਿਵੇਂ?
ਚਲੋ ਬਾਈ ਲਿਖਾਈ ਕਰਾ ਲਓ।
ਗੱਲ ਸਹੀ ਹੈ ਯਾਰ।
ਹੋ ਗਈ ਬਾਈ ਭੋਮਿਆ ਵੀਡੀਓ, ਆ ਜਾਓ।
ਹਾਂ
ਆ।
ਵੀ ਵੱਧ ਨਾ ਜਾਂਦੇ ਰਹਿਣ ਕਿਤੇ। ਬਾਈ ਸਲੀਮ ਆਇਆ ਗੁਰੂਸਰ ਪਿੰਡ ਤੋਂ ਤੇ ਭੋਲੇ ਦਾ ਮੁੰਡਾ ਗੱਡੀਆਂ ਵਾਲੇ ਦਾ ਇਹ, ਤੇ ਆਪ ਇਹ ਕਰਦਾ ਭਲਵਾਨੀ। ਤੇ ਅੱਜ ਲਿਆ ਸੀ ਸੂਰੇਵਾਲਾ ਬੱਕਰਾ ਮੰਡੀ ਦੇ ਉੱਤੇ ਇਹ ਪੱਠ, ਆਹ ਪੱਠ ਲਿਆਇਆ ਸੀਗਾ, ਛੋਟੀ ਜੀ ਆ, ਘੋਨੀ ਆ। ਇਹ ਇੱਕ ਹੀ ਲਿਆ ਸੀ ਬਾਈ ਸਲੀਮ?
ਹਾਂ, ਕੀ ਲੈ
ਠੀਕ ਆ। ਤੇ ਕਿੰਨੇ ਦੀ ਵੇਚਤੀ ਫਿਰ?
2500 ਦੀ ਦੇ ਦੇ ਬਸ।
2500 ਦੀ ਦੇ ਕੇ ਤੇ ਲਿਖਾਈ ਉਹਨਾਂ ਨੇ ਕਰਾਉਣੀ ਆ।
ਹਾਂ, ਉਹਨਾਂ ਨੇ ਕਰਾਉਣੀ ਬਾਈ।
ਲਓ ਬਈ ਇੱਥੇ ਲਿਖਾਈ ਵਾਲਿਆਂ ਵੀਰਾਂ ਕੋਲੇ ਬਾਈ ਕਾਲਾ ਵੀ ਬੈਠਾ ਸੀ ਤੇ ਆਹ ਕਾਊਂਟਰ ਆ ਲਿਖਾਈ ਵਾਲਾ। ਇੱਥੇ ਜਾਂਦੇ ਦਾ ਸੌਦਾ ਹੋਇਆ ਤੇ ਬਾਜਵਾ ਸਾਹਿਬ ਨੇ ਲਈ ਆ ਇਹ। ਬਿੱਟੂ ਬਾਜਵਾ ਜੀ ਸੇਢੇ ਵਾਲੇ ਮੰਡੀ ਲਾਉਂਦੇ ਆ ਹਰ ਬੁੱਧਵਾਰ ਦੀ, ਉਹਨਾਂ ਨੇ ਇਹ ਲਈ ਆ ਤੇ ਬਸ ਹੁਣ ਪੈਸੇ ਦਿੰਨੇ ਆ। ਤੇ ਬਸ ਜਾਂਦੇ ਜਾਂਦੇ ਤੇ ਇਹਦਾ ਸੌਦਾ ਹੋ ਗਿਆ। ਬਸ ਦੋ ਹਲਫੀ ਗੱਲ ਹੀ ਹੋਈ ਆ। ਕੀ ਮੰਗਿਆ ਸੀ ਬਾਈ?
ਮੈਂ ਤਾਂ 4 ਮੰਗਿਆ ਸੀ।
4 ਮੰਗਿਆ ਸੀ ਤੇ ਮੁੜ ਕੇ 35 ਦੀ ਆਖ ਕੇ ਤੇ 3 ਦੀ ਹਾਂ ਨਾ ਕਹੀ ਤੀ।
ਹਾਂ ਹਾਂ ਨਾ ਕਿ।
ਤੇ ਇਹ ਬਾਜਵਾ ਸਾਹਿਬ ਨੇ 2 ਲਾਇਆ ਸੀ, ਮੈਂ 22 ਲਵਾਇਆ, ਫਿਰ ਬਾਅਦ ਚ 25 ਲਾਤਾ, ਫਿਰ ਨਹੀਂ ਤੂੰ ਮੰਨਿਆ, ਫਿਰ ਮੈਂ ਆਖਿਆ ਚੱਲ ਯਾਰ ਲਿਖਾਈ ਕਰਾ ਦੇ।
ਹਾਂ ਹਾਂ ਹਾਂ, ਬਾਅਦ ਚ 25 ਲੱਖ ਲਿਖਾਈ ਕਰਾ ਦੀ।
ਐਂ ਹੋਈ ਨਾ?
ਹਾਂ ਹੀ ਹੋਈ ਹੈ।
ਹਾਂਜੀ। ਲਓ ਵੀ ਆ ਬਾਜਵਾ ਸਾਹਿਬ ਨੇ ਖਰੀਦ ਲਈ ਆ ਤੇ ਪੈਸੇ ਦੇ ਤੇ ਗਿਣ ਲਾ ਵੀ ਸਲੀਮ।
ਹਾਂ, ਗਿਣ ਲੈਂਦੇ ਬਾਈ।
ਠੀਕ ਆ ਬਾਈ, ਓਕੇ ਆ ਜਮਾ, ਹੁਣ ਖੁਸ਼ ਆ?
ਹਾਂ ਠੀਕ ਹੈ ਬਾਈ, ਬਹੁਤ ਬਾਗੋ ਬਾਗ।
ਲੈ ਵੀ ਠੀਕ ਆ।
ਖਾਂਦੀ ਕਾਹਦੇ ਨਾਲ ਕੀ ਹੈ ਇਹ?
ਕਾਹਦੇ ਨਾਲ ਕੀ ਖਾਂਦੀ ਦੱਸ ਦੇ।
ਸਹੀ ਗੱਲ ਹੈ।
ਇਹਨੂੰ ਪੱਠੇ ਪਾ ਦੇ।
ਇਹ ਕਾਹਦੇ ਨਾਲ ਕੀ ਖਾਂਦੀ ਹੈ?
ਸ਼ਾਮ ਨੂੰ ਭਾਵੇਂ ਮਾੜਾ ਮੋਟਾ ਲਾਵੇ, ਨਿੱਤ ਦਿਨੇ ਤਾਂ ਸੌ ਹੀ ਵਿਕਦੀ ਆ।
ਸ਼ਾਮ ਨੂੰ ਲਾ ਲੈਂਦੀ ਹੈ? ਸ਼ਾਮ ਨੂੰ ਲਾ ਲੈਂਦੀ ਹੈ? ਫੇਰ ਤਾਂ ਠੀਕ ਹੈ, ਫਿਰ ਆਪਣੇ ਵਰਗੀ ਦਾ ਹੈਂ ਤੇਰੇ ਫਿਰ ਸ਼ਾਮ ਨੂੰ।
ਫਿਰ ਬਣਨੀ ਸੌਖੀ ਹੋ ਜੂਗੀ, ਬਣਾਉਣੀ ਸੌਖੀ। ਇਸੇ ਤਰ੍ਹਾਂ ਦੋਸਤੋ ਤੁਹਾਨੂੰ ਅਗਲਾ ਸੌਦਾ ਦਿਖਾਉਣੇ ਆ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਹਾਂ ਵਧੀਆ ਵਧੀਆ। ਲਓ ਵੀ ਆ ਮੁਰਗੀਆਂ ਵੇਚੀਆਂ ਸੂਰੇਵਾਲਾ ਬੱਕਰਾ ਮੰਡੀ ਦੇ, 4 ਮੁਰਗੀਆਂ।
ਹਾਂਜੀ,
ਤੇ ਕੀ ਨਾਂ ਜੀ ਆਪਣਾ?
ਸ਼ੇਰ ਜੰਗ ਜੀ।
ਹਾਂਜੀ, ਸ਼ੇਰ ਜੰਗ ਪਿੰਡ ਸੂਰੇਵਾਲਾ ਪਿੰਡ ਆ।
ਸ਼ੇਰ ਜੰਗ, ਸੂਰੇ ਵਾਲਾ ਹੀ ਹੈ ਜੀ।
ਤੇ 4 ਮੁਰਗੀਆਂ ਲਿਆਂਦੀਆਂ ਸੀ ਅੱਜ?
ਮੁਰਗੀਆਂ ਹੀ ਸੀ ਅੱਜ ਤਾਂ ਜੀ।
ਕਿੰਨੇ ਦੀਆਂ ਵੇਚਤੀਆਂ ਇਹ?
1200 ਹੀ।
3-300 ਦੀ ਇੱਕ ਮੁਰਗੀ। ਆਂਡੇ ਦਿੰਦੀਆਂ?
ਆਂਡੇ ਦਿੰਦੇ।
ਤੇ ਕਿਹਨੇ ਲਈਆਂ?
ਪਾਲਨੇ ਹਰੀਕੇ ਵਾਲੇ ਤੇ।
ਅੱਛਾ, ਬਾਈ ਪਾਲ ਨੇ ਲਈਆਂ ਇਹ। ਠੀਕ ਆ, ਪੈਸੇ ਆ ਗਏ?
ਆ ਗਏ ਜੀ, ਆ ਗਏ।
ਬਸ ਠੀਕ ਆ, ਠੀਕ ਆ। ਤੇ ਪਿੰਜਰੇ ਸਣੇ ਦਿੱਤੀਆਂ?
ਨਹੀਂ ਜੀ, ਕੱਲੀਆਂ ਕੱਲੀਆਂ ਕੱਲੀਆਂ।
ਹੈਂ? ਮੁੜ ਕੇ ਨਾ ਰੌਲਾ ਪੈਂਦਾ ਫਿਰ ਤੁਹਾਡਾ ਕਿਤੇ। ਚੱਲ ਠੀਕ ਆ ਬਈ, ਠੀਕ ਆ।
ਮੈਂ ਕੁਛ ਆਖ ਲਾ ਤੂੰ
ਚੌੜ ਕਰੀ ਜਾਂਦੇ ਆ ਯਾਰ, ਇੱਕ ਦੂਜੇ ਨੂੰ ਸਾਰੇ ਜਾਣਦੇ ਆ।
ਪਿਆ, ਮੇਰੀ ਗੱਲ ਸੁਣ।
ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ ਦੋਸਤੋ। ਇਸੇ ਤਰ੍ਹਾਂ ਇੱਥੇ ਮੁਰਗੀਆਂ ਵੀ ਆਉਂਦੀਆਂ ਦੋਸਤੋ, ਹੋਰ ਜਾਨਵਰ ਆ ਜਿਵੇਂ ਕੁੱਤੇ ਹੋਏ, ਬੱਕਰੇ ਬੱਕਰੀਆਂ ਦੇ ਨਾਲ ਨਾਲ ਇਹ ਵੀ ਆਉਂਦੇ ਆ, ਮੁਰਗੇ, ਤਰਕੀ, ਸਾਰੇ ਜਾਨਵਰ ਆਉਂਦੇ ਆ।
ਤੇ ਮੈਂ ਤਾਂ ਕਹਿੰਦਾ ਹਾਂ ਲੈ ਲਗਾ ਆਪਾਂ।
ਲਓ ਬਈ ਆਹ ਦੋ ਪੱਠਾਂ ਦਾ ਸੌਦਾ ਕੀਤਾ ਬਾਈ ਲੱਖੇ ਨੇ, ਛੱਤਿਆਣੇ ਵਾਲੇ ਬਾਈ ਨੇ, ਤੇ ਬਹੁਤ ਚੰਗੇ ਨਾਗਾ ਦੋਵੇਂ ਇਹ। ਤੇ ਕਰਦੇ ਆਂ ਗੱਲਬਾਤ ਦੋਸਤੋ, ਤੇ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆਂ। ਬਾਈ ਲੱਖੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿੰਨੇ ਨਗ ਲਿਆਏ ਅੱਜ ਸੂਰੇ ਵਾਲੇ?
ਸੱਤ ਨਾਲ ਸੀ।
7 ਨਗ ਸੀ। ਤੇ ਕਿੰਨੇ ਵਿਕ ਗਏ ਆਪਣੇ?
ਦੋ ਦਿੱਤੀਆਂ ਪੱਠਾਂ ਬਾਈ ਹੋਰਾਂ।
ਆਹ ਦੋ ਪੱਠਾਂ ਦਿੱਤੀਆਂ, ਠੀਕ ਹੈ। ਤੇ ਜੋੜਾ ਇੱਕੇ ਵੀਰ ਨੇ ਲਈਆਂ?
ਇੱਕੇ ਬਾਈ ਨੇ ਲਈਆਂ।
ਕਿਹੜਾ ਪਿੰਡ ਆ ਬਾਈ ਦਾ?
ਮੱਤਾ ਜੀ।
ਬਾਈ ਦਾ ਪਿੰਡ ਆ ਮੱਤਾ। ਤੇ ਕੀ ਨਾਂ ਬਾਈ?
ਏਕਮ ਸਿੰਘ।
ਏਕਮ ਸਿੰਘ। ਪਹਿਲਾਂ ਹੋਰ ਵੀ ਬੱਕਰੀਆਂ ਹੈਗੀਆਂ ਬਾਈ?
ਹੈਗੀਆਂ ਬਾਈ।
ਕਿੰਨੇ ਕੁ ਨਗ?
ਹੈਗੇ 16 17 ਲੱਖ।
ਠੀਕ ਆ। ਤੇ ਕਿੰਨੇ ਦਾ ਦਿੱਤਾ ਬਾਈ ਜੋੜਾ?
20,000 ਦਾ ਜੀ।
20,000 ਦਾ। ਪੈਸੇ ਆ ਗਏ ਬਾਈ?
ਹਾਂ ਆ ਗਏ ਬਾਈ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ। ਤੇ ਪੱਠਾਂ ਤੁਹਾਨੂੰ ਵਿਖਾ ਦਿੰਦੇ ਨੇੜੇ ਕਰਕੇ ਚੰਗੀ ਤਰ੍ਹਾਂ।
ਗੂਗਲ ਪੇ ਕਰਨੇ ਆ।
ਬਹੁਤ ਸ਼ਾਨਦਾਰ ਪੱਠਾਂ ਦੋਸਤੋ, ਚਿੱਟੀ ਅੱਖ ਤੇ ਆ ਲੰਮੇ ਲੰਮੇ ਕੰਨ ਇਹਨਾਂ ਦੇ। ਆਹ ਸ਼ੇਰੀ ਆ ਤੇ ਆਹ ਕਾਲੀ ਆ। ਠੀਕ ਆ ਜੀ, ਗੂਗਲ ਪੇ ਕਰਨੇ ਆ? ਠੀਕ ਆ ਜੀ, ਠੀਕ ਆ ਜੀ, ਬਹੁਤ ਬਹੁਤ ਧੰਨਵਾਦ।
ਆ ਬੱਕਰੇ ਦਾ ਸੌਦਾ ਹੈ ਬਾਈ।
ਹਾਂ, ਇਹਦਾ ਬਾਈ।
ਲਓ ਬਾਈ, ਚਿੱਟਾ ਮੂੰਹ ਆ ਤੇ ਚਿੱਟੀ ਅੱਖ ਆ, ਕ੍ਰਾਸ ਬਰੀਡ, ਬਹੁਤ ਵਧੀਆ ਬੀਟਲ ਨਾਲ ਬੱਕਰਾ ਹੈ। ਤੇ ਕਿਹੜਾ ਪਿੰਡ ਆ ਬਾਈ ਆਪਣਾ?
ਲੰਬ ਵਾਲੀ ਪਿੰਡ ਆ ਬਾਈ।
ਲੰਬ ਵਾਲੀ, ਉਹ ਬਾਜੇਖਾਨੇ ਕੋਲੇ।
ਹਾਂ ਹਾਂ, ਬਾਜੇ ਖਾਨੇ।
ਤੇ ਕਿੰਨੇ ਨਾਗ ਲਿਆ ਸੀ ਬਾਈ?
ਆਪਣੇ ਕੋਲ ਨਾਗ ਤਾਂ ਵਾਹਵਾ ਯਾਰ, ਗਿਣਨ ਵਾਲੇ ਆ, ਗਿਣੇ ਨਹੀਂ।
ਤੇ ਇੱਕ ਵਿੱਚ ਵੇਚਿਆ ਇਹ?
ਹਾਂ, ਵਿੱਚ ਆ ਬਾਈ।
ਠੀਕ ਆ ਬਾਈ, ਬੋਗੇ ਨੇ ਲਿਆ?
ਹਾਂ, ਬੋਕੇ ਨੇ।
ਕਿੰਨੇ ਦਾ ਲੈ ਲਿਆ ਬੋਗੇ?
ਇਹ 6 ਚੋਂ ਲਿਖਾਈ ਇਹਨੇ ਕਰਾਉਣੀ ਯਾਰ।
ਨਾ ਨਾ, ਲਿਖਾਈ ਆਪਣੋ ਆਪਣੀ ਹੈ ਯਾਰ।
ਨਾ ਨਾ ਨਾ, ਇਹ ਨਾ ਭੱਜਾ ਕਰ।
ਨਹੀਂ ਨਹੀਂ, ਉਹ ਨਹੀਂ ਨਹੀਂ ਯਾਰ, ਉਹ ਯਾਰ ਬਾਈ ਯਾਰ, ਉਹ ਯਾਰ ਨਹੀਂ ਯਾਰ ਬਾਈ, 100 ਪਿੱਛੇ ਤੂੰ ਭੱਜਦਾ ਯਾਰ।
ਨਹੀਂ, ਐਵੇਂ 100 ਰੁਪਏ ਪਿੱਛੇ। ਨਹੀਂ ਯਾਰ ਭਾਈ, ਉੱਥੇ ਕੀ ਆ? ਕੀ ਕਹਿੰਦਾ ਪਟਾਨੀ ਸ਼ੂਟ ਕੀ ਕਹਿੰਦਾ ਵਿਆ?
ਉਹ ਨਹੀਂ ਯਾਰ, ਲਿਖਾਈ ਆਪਣੋ ਆਪਣੀ।
ਐ ਨਾ ਕਰਿਆ।
ਲਿਖਾਈ ਪਿੱਛੇ ਆ ਇਹਨਾਂ ਦਾ ਯਾਰ, ਪੁੱਛੀ।
50 ਤੋਂ ਛੱਡਣੇ ਆ, 50 ਦੀ ਗੱਲ ਆ।
ਉਹ ਨਹੀਂ ਯਾਰ ਬਾਈ ਯਾਰ,
ਕਿੱਡੀ ਗਾ, ਕਿਉਂ ਐ ਕਰਦੇ? ਓਏ ਗੱਲ ਤਾਂ ਬੋਗੇ, 50 ਰੁਪਏ ਛੋੜ ਕਰ ਦੂੰ, ਪੈਸੇ ਦੇ ਦੇ, ਹਨਾ ਵੀ?
ਉਹ ਨਹੀਂ ਯਾਰ, ਨਾ ਨਾ, ਲਿਖਾਈ ਆਪਣੋ ਆਪਣੀ ਜਿਹੜੀ ਹੋਈ ਆ ਬੋਗਿਆ, ਚਿੱਤ ਮੰਨਦਾ ਤਾਂ ਖੋਲ ਲਾ, ਨਹੀਂ ਮੈਂ ਲੈ ਜਾਂਦਾ।
50 ਰੁਪਏ ਛੋੜ ਤਾਂ ਕਰੇ, ਛੋਟ ਕਰੇਗਾ 50 ਰੁਪਏ?
ਸਹੀ ਗੱਲ ਆ। ਉਹ ਯਾਰ ਇਹਦੇ ਜੋੜ ਦੱਸ ਲੈ।
ਇਹ ਹੁਣ ਤੂੰ 100 ਪਿੱਛੇ ਐ ਕਰਦਾ ਦੱਸ। ਉਹਨੇ 50 ਰੁਪਏ ਛੋੜ ਤਾਂ ਕਰੇ।
ਉਹ ਜਾ ਯਾਰ, ਬੜਾ ਵੱਡਾ ਸੌਦਾ ਯਾਰ ਕੋਈ ਬਾਈ ਯਾਰ।
ਲਿਖਾਈ ਇਹਨੇ ਕਰਾਉਣੀ ਆ।
ਉਹ ਨਹੀਂ ਨਹੀਂ, ਲਿਖਾਈ ਆਪਣੋ ਆਪਣੀ ਹੋਈ ਆ ਬੋਗੇ ਯਾਰ, ਬਾ ਕੋਈ ਨਾ।
ਓ ਯਾਰ 100 ਪਿੱਛੇ ਯਾਰ।
ਇਹਦਾ ਗੱਲ ਆ ਯਾਰ, ਹੈ ਕਿੰਨਾ ਕਾ 9 ਕਿਲੋ।
ਓ ਖੜ ਜਾ ਭਰਾਵਾ, ਓ ਬਾਈ।
ਖੜ ਜਾ, ਓ ਭੱਜਦਾ ਕਿਉਂ ਆ?
ਉਹ ਲਿਖਾਈ ਆਪੋ ਆਪਣੇ ਨੂੰ 50 ਰੁਪਏ ਕਾ ਛੱਡ ਦੂਗਾ।
ਚੱਲ ਠੀਕ ਆ ਯਾਰ, ਓ ਠੀਕ ਆ, ਠੀਕ ਆ,
ਠੀਕ ਆ, ਉਹ ਕੋਈ ਨਹੀਂ, 50 ਹੀ ਆਉਂਦੇ ਆ।
ਚੱਲ ਠੀਕ ਆ ਯਾਰ।
ਨਹੀਂ ਯਾਰ, ਹੈ ਕੀ ਆ? ਭੂਰਾ ਦਾ ਬੱਕਰਾ ਲੈ ਦੱਸ। ਉਹ ਚੱਲ ਕੋਈ ਨਹੀਂ ਯਾਰ।
ਓ ਚੱਲ 50 ਛੱਡ ਦੀ ਯਾਰ। ਆ ਬਾਈ ਮੂਹਰੇ ਆ,
ਚੱਲ ਯਾਰ, ਛੱਡ ਤੂੰ, ਕੁਛ ਨਹੀਂ ਤਾਂ 50 ਦਾ ਛੋੜ ਛਡਾਲੀ ਹੋਈ।
ਕਿਉਂ ਯਾਰ, ਉਹਦੇ ਤੇਰਾ ਲਿਖਾਈ ਪਿੱਛੇ ਮਣੀ ਪਿੱਛੇ ਛੱਡੀ ਜਾਂਦੇ ਆ।
50 ਦੇ ਦੇ ਨੂੰ।
ਇਧਰਲੇ ਪਾਸੇ ਮੂੰਹ ਕਰ, ਇਧਰਲੇ ਪਾਸੇ। ਹਾਂ ਹਾਂ, ਆ ਜਾ।
ਬਾਬਾ ਮੜਾ ਹੋਈ ਸਾਈਡ ਤੇ।
ਗਿਣਦੇ ਪੈਸੇ।
ਇੱਕ ਮਾੜੀ ਜਿਹੀ ਯਾਰ, ਤੁਸੀਂ ਵੀ ਨਾ
ਇੱਕ 100 ਪਿੱਛੇ।
50 ਪਿੱਛੇ ਨਹੀਂ, ਉੱਥੇ ਗੱਲ ਕਰਕੇ ਲਿਆ, ਇੱਥੇ ਕਹਿੰਦਾ ਤੂੰ ਕਰਾਉਣੀ ਆ ਲਿਖਾਈ ਯਾਰ।
ਹਾਂ,
ਚੱਲ ਕੋਈ ਨਹੀਂ, ਕੋਈ ਉਹ ਕੋਈ ਨਹੀਂ,
ਓ ਤੂੰ ਆਖਦੀ,
ਬਹੁਤ ਖੜਾ ਹੋ ਗਿਆ। ਆਪਾਂ ਗੱਲ ਨਹੀਂ ਸੀ ਕਿੰਨੇ ਵਜੇ ਦੱਸ ਦੇ, ਕਿਵੇਂ 9 ਕਿਲੋ ਵਜਣੀ ਆ।
ਓ ਬਾਈ ਲੰਬ ਵਾਲੀ ਵਾਲਾ, ਤੂੰ ਆਖਦੀ ਭੂਆ ਦੀ ਕੁੜੀ ਨੂੰ ਦੇ ਦੇ ਯਾਰ।
ਚੱਲ ਕੋਈ ਨਹੀਂ ਯਾਰ।
ਭੂਆ ਦੀ ਕੁੜੀ ਦੇ
ਹਾਂ,
ਗਿਣ ਪੈਸੇ ਨੂੰ ਛੱਡ ਦੇ।
ਵਧੀਆ, ਠੀਕ ਆ।
ਸੌਦੇ ਹੁੰਦੇ ਆ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ, ਹਰ ਐਤਵਾਰ ਬੱਕਰਾ ਮੰਡੀ ਲੱਗਦੀ ਆ ਤੇ ਜ਼ਰੂਰ ਪਹੁੰਚਿਆ ਕਰੋ।
ਨਾ ਬਈ, 100 ਪਿੱਛੇ ਕੰਮ ਵਿਗੜ ਚੱਲਿਆ ਸੀਗਾ ਤੇ ਹੋ ਗਿਆ ਕੰਮ ਸੈੱਟ। ਠੀਕ ਆ ਬਾਈ।
ਹੁਣ ਖੁਸ਼ ਆ ਮੁੰਡਿਆ? ਅਜੇ ਕਹਿੰਦਾ ਰਹਿੰਦੇ ਆ।
ਚਲੋ ਕਰਾ ਲਓ ਲਿਖਾਈ ਬਾਈ। ਬਹੁਤ ਬਹੁਤ ਧੰਨਵਾਦ ਬਾਈ ਤੇਰਾ, ਸਾਡੇ ਆਖੇ ਲੱਗ ਗਿਆ ਜਿਹੜਾ ਤੂੰ।
ਦੇ ਪਿੱਛੇ ਮੁੰਡਾ
ਨਹੀਂ ਨਹੀਂ, ਉਹ ਨਹੀਂ ਗੱਲ ਯਾਰ, ਗੱਲ ਬਾਈ ਉੱਥੇ ਹੀ ਹੋਈ ਸੀ, ਇਹ ਭੱਜ ਗਿਆ ਇੱਥੇ ਆ ਕੇ।
ਉਹ ਮੈਂ ਨਹੀਂ ਭੱਜਾ, ਮੈਂ ਤਾਂ ਫਿਰ ਨਹੀਂ ਬੋਲਿਆ ਕਿੱਥੋਂ ਕਿੱਥੇ ਕਰਤਾ ਮਾਫ।
ਚੱਲ ਕੋਈ ਨਹੀਂ ਯਾਰ।
ਕੋਈ ਨਹੀਂ, ਹੋ ਗਿਆ ਹੁਣ ਤਾਂ ਨਿਬੜਿਆ ਕੰਮ। ਦੁਬਾਰਾ ਬੱਕਰਾ ਵਿਖਾ ਦਿੰਨੇ ਬਾਈ ਜੀ, ਆਹ ਬੱਕਰੇ ਦਾ ਸੌਦਾ ਹੋਇਆ।
ਡਾਊਨਲੋਡ ਕਰ ਦੇ, ਕਿਸੇ ਦੇ ਭੇਜਣਾ ਮਾਲ, ਮੈਨੂੰ ਸੈਂਡ ਕਰ ਦੇ, ਉਹਨਾਂ ਨੇ ਇਹ ਨਾ ਹੋਵੇ ਵੀ ਗਲਤ ਕੰਮ ਕੀਤਾ, ਠੀਕ ਆ?
ਠੀਕ ਆ, ਠੀਕ ਆ, ਓਕੇ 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 ਓਕੇ, ਸਹੀ ਆ।
ਹਾਂ, ਇਹ ਮੈਨੂੰ ਸੈਂਡ ਕਰ ਦੇ ਨਾਲ ਦੇ ਨਾਲ।
ਠੀਕ ਆ ਜੀ, ਠੀਕ ਆ।